ਵੇ ਆ ਜਾ ਆ ਜਾ, ਕਿੰਨੀ ਕੁ ਤੇਰੀ ਤਿਆਰੀ ਹੈ ਜੇ ਮੁੱਕਣ ਨਹੀਂ ਡਈ, ਗਾਂਹ ਤੁਰ।
ਬਸ ਆ ਗਿਆ ਮੰਮੀ।
ਆ ਤੇ ਲੈ ਜਾਓ।
ਪੈਸੇ ਤਾਂ ਉਦਾਂ ਹੈਗੇ ਹੀ ਮੇਰੇ ਕੋਲ।
ਚੱਲ ਲੈ ਜਾਓ, ਵਿੱਚ ਸੌ ਕਾਗਜ਼ ਪੱਤਰ ਹੁੰਦਾ, ਕਿਤੇ ਲੋੜ ਹੀ ਪੈ ਜਾਂਦੀ ਹੈ।
ਤੁਹਾਡੀਆਂ ਗਾਂਹ ਦੀਆਂ ਉਡਾਰੀਆਂ, ਚੱਲ ਚੱਲ।
ਏਦਾਂ ਕਰਨੇ ਆ, ਸ਼ੀਸ਼ੇ ਚ ਮੜਾ ਹਟਨੇ ਆ ਜਿਹੜੀਆਂ ਚੀਜ਼ਾਂ ਹੈਗੀਆਂ, ਜਿਹੜੀਆਂ ਨਹੀਂ ਵਰਤਣੀਆਂ ਹਨਾ।
ਚੱਲ ਕੋਈ ਨਹੀਂ, ਆ ਲਾਂਗੇ ਨਾ ਤੇ ਫਿਰ ਮੜਾ ਲਾਂਗੇ, ਕੋਈ ਗੱਲ ਨਹੀਂ। ਕਿੱਡੇ ਸੁਣਾ ਦਿੰਦਾ ਵਾ।
ਚਲੋ ਠੀਕ ਆ ਫਿਰ, ਕੱਲ ਸ਼ਾਮ ਨੂੰ ਪੱਕਾ ਮਿਲਦੇ ਆ।
ਸਾਨੂੰ ਤਿਆਰ ਕਰਾ ਕੇ ਆਪ ਤੁਸੀਂ ਫੋਨ ਤੇ ਲੱਗੇ ਹੋ ਤੇ ਜਾਣਾ ਨਹੀਂ ਹੈਗਾ?
ਮੈਂ ਰੈਡੀ ਆ, ਵੇਖੋ ਤਿਆਰ ਆ ਮੈਂ ਤੇ ਬਿਲਕੁਲ।
ਉੱਥੇ ਕੀ ਪਤਾ ਦੋ ਘੰਟੇ ਲੱਗਣੇ ਕਿ ਚਾਰ ਘੰਟੇ ਲੱਗਣੇ ਆ, ਤੇ ਜੇ ਘਰੋਂ ਹੀ ਬਾਰਾਂ ਵਜੇ ਜਾਣਾ ਹੈ ਤੇ ਫਿਰ ਆਉਣਾ ਕਿਹੜੇ ਵੇਲੇ ਆ? ਬਾਅਦ ਚ ਕੁੜੀ ਨੇ ਵੀ ਸਕੂਲੋਂ ਆ ਜਾਣਾ ਵਾ।
ਲੈ ਯਾਰ ਹੱਦ ਹੋ ਗਈ ਆ, ਹੁਣ ਕਦੀ ਅ, ਕੁੜੀ ਨੇ ਆ ਜਾਣਾ ਸਕੂਲੋਂ, ਕਦੀ ਚਾਰ ਘੰਟੇ ਲੱਗਣੇ, ਮੇਰਾ ਥੋੜਾ ਕੋਈ ਦੋਸ਼ ਆ? ਮੈਂ ਕਿਹੜਾ ਉੱਥੇ ਜਾ ਕੇ ਸ਼ਾਪਿੰਗ ਕਰਨੀ ਆ? ਖਰੀਦਦਾਰੀ ਤੇ ਤੂੰ ਤੇ ਮੁੜ ਕੇ ਉਹਨੇ ਲਾ ਦੇਣਾ ਸਾਰਾ ਟਾਈਮ।
ਕਵਲ ਨੇ ਤੇ ਲਾਉਣਾ ਹੀ ਆ। ਅੱਗੇ ਤੇ ਕੁੜੀ ਦਾ ਇਹ ਹੁੰਦਾ ਸੀ ਵੀ ਚੱਲ ਕਵਲ ਨੇ ਸਾਂਭ ਲੈਣੀ ਆ, ਤਾਂ ਅੱਜ ਕਵਲ ਨੇ ਨਾਲ ਜਾਣਾ ਮੇਰੇ।
ਉਹ ਚੱਲ ਕੋਈ ਗੱਲ ਨਹੀਂ, ਕਿਤਨੇ ਟਾਈਮ ਲੱਗਦਾ, ਅਸੀਂ ਕਿਹੜਾ ਉੱਥੇ ਵੀ ਬੱਸੇ ਜਾਣਾ ਵਾ, ਜਾਣਾ ਤੇ ਸਕੂਟਰੀ ਤੇ ਆ, ਤੇ ਝੱਟ ਜਾਣਾ ਤੇ ਉੱਥੇ ਜ਼ਿਆਦਾ ਬਹੁਤਾ ਨਾ ਟਾਈਮ ਲਾਇਓ, ਮੁੜ ਕੇ ਤੁਸੀਂ ਕਹਿਣਾ ਸਮੋਸੇ ਵੀ ਖਾਣੇ ਪਰੇ ਹੋਟਲ 'ਚ ਵੀ ਚੱਲੀਏ। ਆ ਜਾਓ।
ਉਹ ਤੇ ਜਾਣਾ ਹੀ ਆ, ਤੇ ਜੇ ਕਿਤੇ ਸਕੂਟਰੀ ਤੇ ਤੁਹਾਨੂੰ ਮੈਂ ਨਹੀਂ ਮੈਨੂੰ ਜਾਚ ਸਿਖਾ ਦਿਓ ਤੇ ਸਿਖਾ ਦੋਗੇ ਤੇ ਕਿਤੇ ਮੈਂ ਤੇ ਕਵਲ ਆਪੇ ਚੱਲ ਜਿਆ ਕਰਨਾ, ਤੁਹਾਡੇ ਤੇ ਤਰਲੇ ਹੀ ਨਹੀਂ ਮਾਰਨੇ ਪਿਆ ਕਰਨੇ।
ਤੇ ਬਹੁਤ ਮੇਰੀ ਸੁਣੋ ਗੱਲ, ਸਕੂਟਰੀ ਘਰੇ ਹੀ ਹੁੰਦੀ ਆ ਤੇ ਚਾਬੀ ਟੰਗੀ ਹੁੰਦੀ ਕਿੱਲੀ ਨਾਲ, ਤੇ ਮਾਰ ਲਿਆ ਕਰੋ ਸਲਫ, ਹੌਲੀ ਹੌਲੀ ਰੇਹ ਨਹੀਂ ਆ ਗਈ ਤੇ ਆਪੇ ਜਾਂਚ ਆ ਜਾਣੀ ਹੈ।
ਜਾਚ ਤੇ ਆ ਜਾਣੀ ਆ, ਮੈਂ ਹੱਥ ਤਾਂ ਨਹੀਂ ਪਾਉਂਦੀ ਵੀ ਸਿਆਲ ਵਾ।
ਇਹ ਤਾਂ ਗੱਲ ਸੱਚੀ ਆ, ਸਿਆਲ 'ਚ ਫਿਰ ਹੱਡ ਵੀ ਯਾਰਾ ਦੁਖਦੇ ਆ ਨਾ, ਤੇ ਕੋਈ ਗੱਲ ਨਹੀਂ, ਸਿਆਲ ਲੰਘ ਲਾ ਤੇ ਫਿਰ ਸਿਖਾ ਦਾਂਗੇ।
ਆਹੋ, ਤੁਸੀਂ ਮੇਰੇ ਹੱਡ ਸਿਖਾਉਣੇ ਆ? ਤੁਹਾਨੂੰ ਲੱਗਦਾ ਵੀ ਮੈਂ ਸਰਟੀਫਿਕੇਟ ਲੱਗਣੀ ਮੈਨੂੰ?
ਮਜ਼ਾਕ ਕਰਨ ਡਿਆ ਵਾਂ, ਸਕੂਟਰੀ ਕਿਹੜਾ ਤੇ ਹਵਾਈ ਜਹਾਜ਼ ਡਾਉਣ ਵਾਲਾ ਕੰਮ ਆ, ਦੋ ਦਿਨ ਫੜਾਈ ਤੇ ਜਾਂਚ ਆ ਜਾਣੀ ਹੈ। ਸੌਖੀ ਹੈ ਮੋਟਰਸਾਈਕਲ ਨਾਲੋਂ ਜਿਹੜੀ ਸਕੂਟਰੀ ਸੌਖੀ ਹੈ।
ਚਲੋ ਗਾਂਹ ਚੱਲੀਏ, ਇੱਥੇ ਗੱਲੀ ਪੈ ਗਏ ਜੇ।
ਲੈ ਦੱਸ, ਤੇ ਜੇ ਮੈਂ ਤੁਹਾਨੂੰ ਕਹਿਣ ਡਿਆ ਤੁਸੀਂ ਦੋਵੇਂ ਹੋਵੋ ਜਾ ਕੇ, ਮੈਨੂੰ ਜ਼ਰੂਰੀ ਨਾਲ ਖੜਨਾ ਹੀ ਖੜਨਾ ਸੀ।
ਤੁਹਾਨੂੰ ਤਾਂ ਖੜਨਾ ਵਾ, ਕੱਲ ਨੂੰ ਉੱਥੇ ਚੀਜ਼ ਮਹਿੰਗੀ ਆਉਂਦੀ ਆ, ਕੋਈ ਸਸਤੀ ਹੁੰਦੀ ਆ, ਫਿਰ ਤੁਸੀਂ ਕਹਿ ਦਿੰਦੇ ਇੰਨੇ ਪੈਸੇ ਖਰਚ ਲਏ ਆ। ਹੁਣ ਨਾਲ ਜਾਓਗੇ ਤੇ ਤੁਹਾਨੂੰ ਪਤਾ ਲੱਗ ਜਾਏਗਾ ਨਾਲੇ ਕਿੰਨੀ ਮਹਿੰਗਾਈ ਆ, ਚੀਜ਼ ਕਿੰਨੀ ਮਹਿੰਗੀ ਆਉਂਦੀ ਆ।
ਉਹ ਚੱਲ ਉਹ ਤਾਂ ਤੁਸੀਂ ਸਿਆਣੀ ਆ, ਜੇ ਮੇਰਾ ਇਹ ਵੀ ਮੈਂ ਪੱਠਾ ਦੱਥਾ ਪਾਉਂਦਾ ਡੰਗਰਾਂ ਨੂੰ ਟਾਈਮ ਨਾਲ ਪਾਉਂਦਾ, ਤੈਨੂੰ ਪਤਾ ਸਿਆਲ 'ਚ ਜਿਹੜੇ ਵਾ ਡੰਗਰਾਂ ਨੂੰ ਟਾਈਮ ਨਾਲ ਪੱਠਾ ਦੱਥਾ ਪੈਣਾ ਚਾਹੀਦਾ ਵਾ।
ਚੱਲ ਕੋਈ ਗੱਲ ਨਹੀਂ, ਆਣ ਕੇ ਪਾ ਲਿਓ। ਮੈਂ ਨਾ ਕਵਲ ਨੂੰ ਆਵਾਜ਼ ਮਾਰਨੀ ਆ।
ਉਹ ਨਾਲੇ ਨਾ ਗੱਲੀ ਨਹੀਂ ਸੱਚ ਮੈਨੂੰ ਨਾਲੇ ਭੁੱਲ ਗਿਆ, ਉਹ ਲਾਇਸੈਂਸ ਪਿਆ ਦੇਖ ਲਿਓ ਮੇਰਾ, ਫੜ ਲਿਆਈ, ਕਿਉਂਕਿ ਮੁੜ ਕੇ ਨਾ ਐਵੇਂ ਰਾਹ 'ਚ ਰੋਕਦੇ ਆ ਤੇ ਕੀ ਫਾਇਦਾ।
ਕੋਈ ਗੱਲ ਨੀ ਲੈ ਆਵੀਂ। ਕੋਈ ਗੱਲ ਨੀ, ਲੈ ਆਵੀਂ।
ਪਲਕ, ਤੂੰ ਫੇਰ ਕੱਪੜੇ ਲਾਹ ਲਏ ਨੇ, ਤੂੰ ਨਾ ਕੁੱਟ ਖਾਣ ਵਾਲੀ ਹੋਈ ਆ। ਭਾਬੀ ਨਾ ਸਹੀ ਕਹਿੰਦੇ ਨੇ, ਜੇ ਆ ਗਏ ਨਾ।
ਕਵਲ ਚੱਲ ਚੱਲੀਏ, ਵੀਰ ਤੇਰਾ ਵੀ ਨਾ ਫੋਨ ਤੇ ਲੱਗਾ ਨਾ ਹਟਦਾ ਹੀ ਨਹੀਂ ਹੈਗਾ।
ਤਾਂ ਇੱਧਰ ਵੇਖੋ,
ਇਹਨੇ ਫੇਰ ਕੱਪੜੇ ਲਾਤੇ ਆ।
ਮੇਰੇ ਇੱਕ ਮਾਰੋ, ਇਹ ਖਾਣ ਵਾਲੀ ਹੋਈ ਜੇ। ਇਹ ਭੂਏ ਚੜ੍ਹਦੀ ਜਾਂਦੀ ਏ ਬਿਲਕੁਲ।
ਤਾਂ ਉੱਠ ਕੱਪੜੇ ਪਾਵਾਂ ਚੱਲ। ਕਵਲ ਮੈਂ ਉਹਨਾਂ ਨਾਲ ਗੁੱਸੇ ਹੋਣ ਡਈ ਆ ਤੇ ਉਹਨਾਂ ਨੇ ਸਾਨੂੰ ਪੈ ਜਾਣਾ ਵਾ ਵੀ ਤੁਸੀਂ ਕਿੰਨਾ ਟਾਈਮ ਲਾਤਾ। ਜਾ ਇਹਦੇ ਕੱਪੜੇ ਲਿਆ, ਕਿੱਥੇ ਆ ਲਾਏ ਇਹਨੇ?
ਉਹ ਤਾਂ ਇਹਨੇ ਮਿੱਟੀ ਨਾਲ ਲਬੇੜ ਲਏ ਨੇ, ਮੈਂ ਤੁਹਾਨੂੰ ਹੋਰ ਦਿੰਨੀ ਆ।
ਜਾ ਲਿਆ ਪਾਵਾਂ ਇਹਨੂੰ। ਹਵਾ ਬੜੀ ਪੈਂਦੀ ਏ, ਮੈਂ ਸਕੂਟਰੀ ਤੇ ਤੇ ਚੱਲ ਇਹਨੂੰ ਕੱਸ ਮੁੱਸ ਲੈਨੇ ਆ।
ਜੇ ਕਿਤੇ ਹੁਣ ਕੱਪੜੇ ਲਬੇੜੇ ਜਾਂ ਲਾਏ ਤੇ ਤੈਨੂੰ ਮੈਂ ਫੰਡ ਦੇਣਾ ਵਾ।
ਇਹਨੇ ਸੱਚੀ ਖਾ ਲੈਣੀ, ਜਰਾਬਾਂ ਵੀ ਲਾ ਲੀਆਂ ਪੈਰੀਓਂ, ਨਾ ਇਹ ਚੱਪਲਾਂ ਪਾਉਂਦੀ ਨਾ ਇਹ ਬੂਟ ਪੈ ਪਾਉਂਦੀ ਜੇ।
ਹਾਂ, ਬਿਮਾਰ ਹੋਏਗੀ ਨਾ ਤੇ ਫੇਰ ਸਾਨੂੰ ਵਕਤ ਨੂੰ ਫੜੇਗੀ। ਕਵਲ, ਉੱਥੇ ਜਿਹੜੀ ਵੀ ਚੀਜ਼ ਲੈਣੀ ਹੈ ਨਾ ਮੇਰਾ ਉਹ ਮੈਨੂੰ ਦੱਸਦੀ, ਐਵੇਂ ਝੱਕਦੀ ਨਾ ਰਹੀ, ਤੇ ਜਿਹੜੀ ਚੰਗੀ ਹੋਊਗੀ ਤੇ ਉਹਨੂੰ ਚੰਗੀ ਕਹੀਂ ਤੇ ਜਿਹੜੀ ਮਾੜੀ ਤੇ ਉਹਨੂੰ ਕਹਿ ਦੀ। ਇਹ ਨਾ ਕਹੀ ਜਾਈ ਭਾਬੀ ਜਿਹੜੀ ਵੀ ਲੈਣੀ ਤੁਸੀਂ ਲੈ ਲਓ।
ਕੋਈ ਗੱਲ ਨਹੀਂ, ਜਿਹੜੀ ਚੰਗੀ ਚੀਜ਼ ਲੱਗੇਗੀ ਨਾ ਮੈਂ ਤੁਹਾਨੂੰ ਆਪੇ ਦੱਸ ਦਾਂਗੀ, ਉਹੀ ਲੈ ਲਾਂਗੇ ਅਸੀਂ। ਇਹਦੀਆਂ ਮੈਂ।
ਇਹਦੀਆਂ ਜਰਾਬਾਂ ਕਿੱਥੇ ਆ? ਲਿਆ ਹਾਂ। ਕਿੰਨਾ ਟਾਈਮ ਲਾਤਾ ਵਾ, ਨਹੀਂ ਤੇ ਹੁਣ ਨੂੰ ਤੁਰ ਵੀ ਪੈਣਾ ਸੀ। ਉਹਨਾਂ ਤਾਂ ਆਪੇ ਕਾਲੇ ਪੈਣਾ ਵਾ ਤੇ ਘਰੇ ਤਾਂ ਆਪੇ ਤੁਸੀਂ ਬਾਰਾਂ ਇੱਕ ਵਜੇ ਆਉਂਦੀਆਂ ਜੀ, ਤੇ ਕੀ ਕਰੀਏ, ਸਵੇਰ ਦਾ ਕੰਮ ਨਿਬੇੜਿਆ ਤੇ ਚਾਰ ਪੰਜ ਵਾਰੀ ਤੇ ਇਹੋ ਕੱਪੜੇ ਲਾਉਂਦੀ ਆ।
ਉਦਾਂ ਵੀ ਨਾਨਕੇ ਲਾਗੇ ਵਾ ਵਾ ਤੁਹਾਡਾ ਦੂਜੇ ਦਿਨ ਗੇੜਾ ਵੱਧ ਹੀ ਜਾਂਦਾ ਹਨਾ।
ਆਹੋ, ਇਹ ਤੇ ਗੱਲ ਹੈਗੀ। ਤੇ ਮੇਰੀ ਸੁਣ ਗੱਲ, ਉੱਥੇ ਮੇਰੇ ਨਾਲ ਬਹੁਤੀ ਜ਼ਬਾਨ ਨਾ ਲੜਾਈ।
ਚਲੋ ਹਾਂ। ਹਾਂਜੀ। ਮੰਮੀ, ਮੈਂ ਤੁਹਾਨੂੰ ਕੀ ਕਹਿਣਾ।
ਨਹੀਂ, ਮੈਂ ਤੈਨੂੰ ਪਹਿਲਾਂ ਸਮਝਾ ਦਿੱਤਾ ਵਾ, ਜੋ ਮੈਂ ਕਹਿਣਾ ਨਾ ਤੂੰ ਚੁੱਪ ਕਰ, ਨਾਲੇ ਮੈਨੂੰ ਪੁੱਛਣੀ ਆ ਲਵ ਨੂੰ।
ਮੰਮੀ ਤੇ ਚੰਗੀ ਚੰਗੀ ਗੱਲ ਕਰਿਓ।
ਨਹੀਂ, ਚੰਗੀ ਕਰਾਂਗੀ ਮੈਂ, ਤੇ ਤੂੰ ਵੀ ਨਾ ਮੇਰੇ ਨਾਲ ਕੋਈ ਵੱਧ ਘੱਟ ਕਰੀ।
ਆਹੋ, ਚਲੋ ਖੋਲੋ ਹਾਂ ਗੇਟ। ਉਹ ਨਹੀਂ ਕਰਦਾ।
ਚੱਲ ਆਓ ਫਿਰ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ।
ਹੋਰ ਪਿੰਦਰ ਕਿੱਦਾਂ?
ਵਧੀਆ ਵਧੀਆ, ਤੂੰ ਸੁਣਾ?
ਠੀਕ ਠਾਕ, ਬਸ ਵਧੀਆ।
ਹੋਰ
ਬੜਾ ਛਾਪਾ ਮਾਰਿਆ, ਫੋਨ ਵੀ ਨਹੀਂ ਕੀਤਾ ਕਿਤੇ ਆਉਣ ਲੱਗਿਆ।
ਲੈ ਕਿਉਂ ਆ ਨਹੀਂ ਸਕਦੇ?
ਜੀ ਆਇਆਂ ਨੂੰ ਭਰਾ, ਆਪਣਾ ਘਰ ਆ। ਹੋਰ ਭੂਆ ਜੀ ਤੁਸੀਂ ਸੁਣਾਓ ਸਿਹਤ ਦੀ?
ਹਾਂ, ਸਭ ਠੀਕ ਠਾਕ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਹੈ?
ਬਾ ਹਾਂਜੀ, ਵਧੀਆ ਵਧੀਆ, ਬਹੁਤ ਵਧੀਆ।
ਗੁੱਡੀਆਂ?
ਸਲਾਹ ਤੇ ਸਾਡੀ ਨਾ ਕੱਲ ਪਰਸੋਂ ਦੀ ਬਣੀ ਸੀ, ਉਹ ਮੈਨੂੰ ਫਿਰ ਕੰਮ ਜਿਹਾ ਸਪਰੇਅ ਡੈ ਪਿਆ ਕਰਨਾ ਤੇ ਭੂਆ ਤੁਹਾਡੀ ਤੇ ਬੜੀ ਕਾਹਲੀ ਪਈ ਸੀ ਤੇ
ਅੱਛਾ ਚਲੋ ਉਹ ਤਾਂ ਠੀਕ ਆ, ਪਰ ਇੱਕ ਗੱਲ ਮਾੜੀ ਆ,
ਆਹੋ, ਤੇ ਹੋਰ ਮੈਂ
ਹੂੰ
ਭਾਬੀ ਨੂੰ ਨਾਲ ਲੈ ਕੇ ਆਏ।
ਮੋਟਰਸਾਈਕਲ ਤੇ ਲਵ ਔਖਿਆ ਹੋਈਦਾ ਈ।
ਪਿੰਦਰ ਗੱਡੀ ਲੈ ਆਉਣੀ ਸੀ।
ਉਹ ਗੱਡੀ ਨਾਲ ਲਵ ਥੋੜੀ ਨਾ ਠੀਕ ਜੀ ਨਹੀਂ, ਉਹਦਾ ਕੰਮ ਕਰਾਉਣ ਵਾਲਾ ਸੀ ਤੇ ਫਿਰ ਅਸੀਂ ਮੋਟਰਸਾਈਕਲ ਤੇ ਆ ਗਏ।
ਵੇ ਮੈਂ ਤੁਹਾਡੀ ਭੂਆ ਆਈ ਆ, ਤੁਹਾਨੂੰ ਕੋਈ ਖੁਸ਼ੀ ਨਹੀਂ, ਉਹਦੇ ਵੱਲੋਂ ਪੁੱਛਣ ਲੱਗ ਪਿਆ ਮੈਂ।
ਉਹ ਨਹੀਂ ਭੂਆ, ਆਹ ਗੱਲ ਨਹੀਂ ਆ, ਤੇਰੇ ਨਾਲ ਵੀ ਖੁਸ਼ੀ ਆ ਪਰ ਉਹਦੇ ਨਾਲ ਵੀ ਭਾਗ ਆ, ਉਹਨੂੰ ਨਾਲ ਲੈ ਕੇ ਆਉਣਾ ਸੀ ਨਾ, ਸਾਰੇ ਜਾਣੇ ਆਉਂਦੇ।
ਆਹੋ, ਇਹ ਤਾਂ ਗੱਲ ਹੈ।
ਤੇ ਚਲੋ ਆਜੋ।
ਚਲੋ।
ਕਿੱਦਾਂ
ਸਤਿ ਸ਼੍ਰੀ ਅਕਾਲ ਬੁਲਾਈ ਪੁੱਤਰ।
ਕਰ ਨਹੀਂ
ਕੋਈ ਨੀ, ਦੱਸਣਾ ਦੀ ਟੀਚਰ ਨੂੰ ਜਾ ਕੇ ਵੀ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦੀ ਏ। ਆਜਾ ਪਿੰਦਰ, ਬਹਿ ਜਾ ਭੂਆ ਜੀ। ਪਿੰਦਰ ਆ ਲੈ, ਬਹਿ ਤੂੰ।
ਕੋਈ ਨਹੀਂ ਇੱਥੇ।
ਗੁਰਲੀਨ,
ਆ ਗਈ ਬੱਸ, ਕੱਢੋ ਤੁਸੀਂ ਸਕੂਟਰੀ ਬਾਹਰ।
ਵੇ ਕਿੱਥੇ ਚੱਲੇ ਹੋ? ਆਖਣ ਡਈ ਸਕੂਟਰੀ ਬਾਹਰ ਕੱਢੋ।
ਉਹ ਭੂਆ ਜਾਣਾ ਕਿੱਥੇ ਆ, ਸ਼ਹਿਰ ਹੀ ਚੱਲੇ ਆ। ਕਿੰਨੇ ਦਿਨਾਂ ਦੀ ਗੁਰਲੀਨ ਕਹਿਣ ਡਈ ਚੱਲੀਏ ਚੱਲੀਏ। ਉਹ ਲੀੜਾ ਕੱਪੜਾ ਨਾ ਆਪਣਾ ਲੈਣਾ ਸੀ ਤੇ ਕੋਈ ਬੱਚਿਆਂ ਦੇ ਲਿਆਉਣ ਵਾਲੇ ਸੀ, ਤੇ ਤਦ ਕਰਕੇ ਫਿਰ ਅੱਜ ਸ਼ਹਿਰ ਨੂੰ ਚੱਲੇ ਆ। ਮੇਰਾ ਵੀ ਟਾਈਮ ਤੈਨੂੰ ਪਤਾ ਲੱਗਦਾ ਨਹੀਂ ਆ ਵੀ ਇਧਰੋਂ ਪੈਲੀ ਬੰਨੇ ਵਾਲਾ ਉਹ ਤੇ ਡੰਗਰ ਵੱਛਾ ਤੇ ਕਦੀ ਕੋਈ ਵਿੱਚ ਹੋਰ ਪ੍ਰੋਗਰਾਮ ਨਿਕਲ ਆਇਆ, ਤੇ ਅੱਜ ਫਿਰ ਉਧਰ ਨੂੰ ਚੱਲੇ ਆ ਸ਼ਹਿਰ ਨੂੰ।
ਠੀਕ ਹੈ, ਤੇ ਚੱਲ ਕੋਈ ਨੀ, ਤੁਹਾਂ ਦੋਵਾਂ ਜਣਿਆਂ ਜਾਣਾ ਸੀ ਕਿ ਕਿਹੜੇ ਸਾਰੇ ਟੱਬਰ ਨੇ ਤੁਰ ਜਾਣਾ ਸੀ?
ਉਹ ਨਹੀਂ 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 ਭੂਆ, ਕਵਲ ਨੇ ਵੀ ਨਾਲ ਜਾਣਾ ਸੀ।
ਕੌਣ ਵੀ ਜਾਣਾ ਸੀ?
ਹਾਂ, ਉਹ ਤੇ ਤੁਸੀਂ ਚੰਗਾ ਵਾ ਵੀ ਟਾਈਮ ਸਿਰ ਆ ਗਏ ਜੇ, ਨਹੀਂ ਤੇ ਅੱਜ ਭੂਆ ਮੇਰੀ ਨੂੰ ਬਾਹਰ ਸੜਕ ਤੇ ਬਹਿਣਾ ਪੈਣਾ ਸੀ ਗੇਟ ਅੱਗੇ।
ਮੈਂ ਤੇ ਤਾਂ ਨਾ ਫੋਨ ਕੀਤਾ ਵੀ ਚੱਲ ਕੋਈ ਨਹੀਂ, ਕਿਹੜਾ ਕਿਤੇ ਓਪਰੇ ਘਰ ਜਾਣਾ, ਆਪਣੇ ਘਰ ਹੀ ਜਾਣਾ ਵਾ। ਮੈਨੂੰ ਇਹ ਥੋੜਾ ਪਤਾ ਸੀ ਵੀ ਤੂੰ ਅੱਜ ਹੀ ਤਿਆਰ ਹੋ ਕੇ ਤੇ ਸ਼ਹਿਰ ਤੁਰ ਪੈਣਾ।
ਭੂਆ ਜੇ ਗਏ ਤੇ ਨਹੀਂ ਨਾ, ਘਰੇ ਹੀ ਆ, ਤੇ ਬਾਕੀ ਮੈਂ ਤੇ ਸ਼ੁਕਰ ਕੀਤਾ ਵੀ ਭੂਆ ਸਾਡੀ ਘਰ ਆਈ ਆ।
ਆਹੋ ਸ਼ੁਕਰ ਕੀਤਾ, ਤੁਸੀਂ ਤੇ ਆਂਦੇ ਹੁਣੇ ਭੂਆ ਸਗੋਂ ਗਲੋਂ ਲੱਥੀ ਆ।
ਨਾ ਭੂਆ, ਇਹੋ ਜਿਹੇ ਬੋਲ ਨਾ ਕੱਢਿਆ ਕਰ। ਵੇਖ ਲਾ ਪਿੰਦਰ, ਸਾਨੂੰ ਖੁਸ਼ੀ ਹੋਣ ਡਈ ਆ।
ਉੱਤੋਂ ਉੱਤੋਂ ਡੇ ਨੇ, ਪਤਾ ਕਿੱਦਾਂ ਦੇ ਡੇ ਨੇ ਵੀ ਚੱਲੀਏ, ਉਹ ਤੇ ਮੈਂ ਨਹੀਂ ਲੈ ਕੇ ਆ।
ਭੂਆ ਨੂੰ ਪਰਖਦੀ ਆ ਵੀ ਕਿੱਥੋਂ ਬੋਲਦੇ ਆ।
ਆਹੋ।
ਤੇ ਭੂਆ ਹੀ ਤੇਰੇ ਅੱਗੇ ਥੋੜਾ ਕਦੀ ਬੋਲ ਸਕਦੇ ਆ।
ਆਹੋ ਕੇ ਨਹੀਂ ਨਹੀਂ, ਕਦੇ ਵੀ ਨਹੀਂ ਬੋਲੇ, ਮੈਂ ਕਦੋਂ ਆਨੀ ਆ।
ਧੰਨ ਧੰਨ ਭਾਗ ਸਾਡੇ ਵੀ ਤੂੰ ਚਰਨ ਪਾਏ ਆ।
ਬਿਲਕੁਲ ਬਿਲਕੁਲ ਠੀਕ ਆ।
ਕਿਉਂ ਪਿੰਦਰ?
ਨਹੀਂ, ਬਿਲਕੁਲ ਸਹੀ ਗੱਲ ਹੈ।
ਹਾਂ, ਨਾਲੇ ਮਾਣ ਹੁੰਦਾ। ਵੇਖਾਂ ਹੁਣ ਤੁਸੀਂ ਚੱਲੇ ਹੋ ਸ਼ਹਿਰ ਤੇ ਉੱਥੇ ਹੀ ਤੁਸੀਂ ਹੁਣ।
ਭੂਆ ਸ਼ਹਿਰ ਦੀ ਗੱਲ ਛੱਡ, ਭਾਵੇਂ ਕਿਤੇ ਵਿਆਹ ਵੀ ਚੱਲੇ ਹੁੰਦੇ, ਉਸੇ ਤੈਨੂੰ ਮਹਿੰਦਾ ਸਾਰੀਆਂ ਉੱਥੇ ਕੰਮ ਠੱਪ ਕਰ ਦੇਣਾ ਸੀ।
ਚਲੋ ਵਧੀਆ ਹੈ ਕਿ ਵੇਖ ਲੈ ਪਿੰਦਰ।
ਕਿਉਂਕਿ ਕਿਉਂਕਿ ਵਿਆਹ ਸ਼ਾਦੀਆਂ ਤੇ ਕਈ ਆਉਂਦੇ ਜਾਂਦੇ ਨੇ, ਪਰ ਭੂਆ ਇੱਕ ਵਾਰੀ ਚੱਲ ਗਈ ਤੇ ਮੁੜ ਕੇ ਲਿਆਉਣੀ ਔਖੀ ਆ।
ਭਾਬੀ ਜੀ, ਬਾਹਰ ਤੇ ਭੂਆ ਜੀ ਆਏ ਨੇ।
ਹਾਏ ਹਾਏ, ਇਹ ਕਿੱਥੋਂ ਆ ਗਈ ਆ? ਮਹਾ ਕਿਤੇ ਸ਼ਹਿਰ ਨੂੰ ਚੱਲੇ ਹਾਂ, ਪਹਿਲਾਂ ਤੇ ਤੇਰਾ ਵੀਰ ਨਹੀਂ ਮੰਨਦਾ ਵੀ ਅੱਜ ਜਾਣੇ ਭਲਕੇ ਜਾਣੇ ਆ, ਤੇ ਜੇ ਚੱਲੇ ਤਾਂ ਹੁਣ ਆ ਗਈ ਐ। ਕਬਰ ਹੁਣ ਇਹਨੇ ਨਾ ਸੌ ਸਵਾਲ ਕਰਨੇ ਆ ਵੀ ਕਿੱਥੇ ਚੱਲੀਆਂ ਜੇ, ਕੀ ਲੈਣਾ ਵਾ, ਕਿਉਂ ਚੱਲੀਆਂ ਜੇ।
ਤੁਸੀਂ ਨਾ ਇਹਨੂੰ ਭੂਆ ਜੀ ਨੂੰ ਦੱਸਿਓ ਨਾ ਕਿ ਅਸੀਂ ਸ਼ਹਿਰ ਚੱਲੇ ਆ, ਚੁੱਪ ਕੀਤੇ ਰਹੋ। ਚੱਲ ਅੱਜ ਨਹੀਂ ਤੇ ਕੱਲ ਨੂੰ ਚੱਲ ਜਾਂਗੇ ਅਸੀਂ।
ਹੈ ਤੇ ਸਹੀ ਆ, ਪਰ ਹੁਣ ਵੇਖੋ ਇਹ ਕੀ ਬੋਲਦੀ ਆ। ਆਈ ਤੇ ਸਹੀ ਆ, ਚੱਲ ਪਾਣੀ ਪੂਣੀ ਪੁੱਛੀਏ।
ਚੱਲ ਆ ਜਾਓ।
ਵੇ ਕਿੱਥੇ ਵੜ ਗਈਆਂ? ਇੰਨਾ ਪਾਣੀ ਨਾ ਧਾਣੀ ਐ ਉਹ ਜੀ ਜੇ ਅੰਦਰ ਹੀ ਇਹਨਾਂ ਨੇ ਗੁਫਾ ਕੋਈ ਬਣਾ ਲਈ ਹੈ। ਮੈਨੂੰ ਲੱਗਦਾ ਵੀ ਇਹਨਾਂ ਨੂੰ ਨਾ ਭੂਆ ਦੇ ਆਉਣ ਦੀ ਕੋਈ ਖੁਸ਼ੀ ਨਹੀਂ ਹੋਈ।
ਉਹ ਨਹੀਂ ਨਹੀਂ ਭੂਆ, ਏਦਾਂ ਦੀ ਕੋਈ ਗੱਲ ਨਹੀਂ ਆ। ਗੁਰਲੀਨ, ਲੈ ਆਓ ਪਾਣੀ ਤਾਂ ਨਹੀਂ, ਕਿੱਥੇ ਜੇ?
ਆ ਵੇਖੋ ਆ ਗਏ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਮਸਾਂ ਹੀ ਕਿਤੇ ਬਾਹਰ ਨਿਕਲੀਆਂ ਤੁਸੀਂ।
ਓਏ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਭੂਆ ਜੀ, ਠੀਕ ਠਾਕ?
ਹਾਂ, ਸਭ ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਜੀ।
ਬੜੀਆਂ ਤਿਆਰ ਸ਼ਿਆਰ ਹੋਈਆਂ, ਕਿੱਥੇ ਚੱਲੀਆਂ ਉਹ?
ਕਿਤੇ ਵੀ ਨੀ ਭੂਆ ਜੀ ਜਾਣਾ, ਕਿੱਥੇ, ਘਰੇ ਹੀ ਆ।
ਵੇਖ ਲੈ ਲਵ, ਤੂੰ ਮੈਨੂੰ ਦੱਸ ਦਿੱਤਾ ਮੇਰੇ ਭਤੀਜੇ ਨੇ ਤੇ ਇਹ ਨਹੀਂ ਮੈਨੂੰ ਦੱਸਣ ਡਈ।
ਕੀ ਭੂਆ ਜੀ ਦੱਸਣ ਨੀ ਡਈ?
ਦੱਸਣਾ ਕੀ ਹੈ, ਮੈਨੂੰ ਤੇ ਲਵ ਨੇ ਦੱਸ ਦਿੱਤਾ ਹੈ, ਤੂੰ ਮੇਰੇ ਅੱਗੇ ਪਰਦੇ ਪਾਉਣੀ ਹੈ। ਇਹ ਕੀ ਗੱਲ ਲਵ ਵੀ ਮੈਂ ਚੰਗੀ ਨਹੀਂ ਲੱਗੀ ਇਹਨਾਂ ਨੂੰ ਆਈ ਨੂੰ?
ਭੂਆ ਜੀ ਕਾਹਦੇ ਪਰਦੇ ਆ? ਚੰਗੇ ਤੇ ਤੁਸੀਂ ਲੱਗਣ ਡੇ, ਕਦੋਂ ਕਿਹਾ ਨਹੀਂ ਸੀ ਚੰਗੇ ਲੱਗਣ ਡੇ, ਪਰਦੇ ਕਾਹਦੇ ਪਾਉਣ ਡੇ? ਸਿੱਧੀ ਸਿੱਧੀ ਗੱਲ ਦੱਸੋ।
ਨਹੀਂ, ਸਿੱਧੀ ਸਿੱਧੀ ਗੱਲ ਮੈਂ ਕੀ ਕਰਨੀ ਹੈ, ਲਵ ਆਖਣ ਡਿਆ ਸੀ ਵੀ ਸ਼ਹਿਰ ਚੱਲੇ ਆ ਤੇ ਜਾਓ ਤੁਸੀਂ ਹੋ ਆਓ, ਕੋਈ ਗੱਲ ਨਹੀਂ।
ਉਹ ਭੂਆ ਜੀ ਮੇਰੀ ਸੁਣੋ ਗੱਲ, ਐਵੇਂ ਤੁਸੀਂ ਕਿਹੜੀ ਗੱਲ ਨੂੰ ਫੜ ਕੇ ਬਹਿ ਗਏ ਜਦੋਂ ਜਾਣੀ, ਏਦਾਂ ਦੀ ਕੋਈ ਗੱਲ ਨਹੀਂ ਆ। ਗੁਰਲੀਨ ਦੇ ਭਾ ਵੀ ਕਹਿਣ ਤੋਂ ਆ ਹੀ ਵੀ ਸ਼ਹਿਰ ਹੋਏ ਕਿਤੇ ਜਾਣਾ ਕੋਈ ਪੰਦਰਾਂ ਵੀਹ ਕਿਲੋਮੀਟਰ ਆ, ਚਾਰ ਕਿਲੋਮੀਟਰ ਤੇ ਜਾਣਾ ਵਾ, ਤੇ ਤੁਹਾਨੂੰ ਪਤਾ ਇਹ ਤੇ ਸ਼ਹਿਰ ਵੀ ਹੋ ਜਾ ਤੇ ਪਿੰਡ ਵੀ ਹੋ ਜਾ, ਉਹ ਤੇ ਜਾਣਾ ਕੋਈ ਜਲੰਧਰ ਜਾਂ ਲੁਧਿਆਣਾ ਤੇ ਪਤਾ ਲੱਗੇ ਸਾਰਾ ਦਿਨ ਆਪਣੀਆਂ ਵੀ ਵੱਖੀਆਂ ਚੜ੍ਹਨ ਸਫ਼ਰ 'ਚ ਤੇ ਕੋਈ ਘਰ।
ਅੱਛਾ, ਆਹੋ ਇਹ ਤੇ ਗੱਲ ਹੈ ਹੀ ਹੈ, ਪਰ ਉਹ ਗੱਲ ਫਿਰ ਵੀ ਘੁੱਟਣ ਡਈ ਹੈ, ਤੂੰ ਫਿਰ ਵੀ ਦੱਸਣ ਡਿਆ ਮੈਨੂੰ ਸਾਰੀ ਗੱਲ।
ਨਹੀਂ ਨਹੀਂ ਭੂਆ, ਏਦਾਂ ਹੋ ਸਕਦਾ, ਤੁਹਾਡੇ ਕੋਲ ਕਿਸੇ ਗੱਲ ਦਾ ਨਹੀਂ ਪੜਦਾ, ਨਾ ਘਰ ਦਾ ਨਾ ਸਾਡਾ।
ਭੂਆ ਜੀ ਮੈਂ ਗੱਲ ਤਾਂ ਘੁੱਟਣ ਡਈ ਆ, ਭਤੀਏ ਤੁਹਾਡੇ ਨੇ ਦੱਸ ਹੀ ਦਿੱਤਾ ਵਾ ਤੁਹਾਨੂੰ ਕਿ ਕਿੱਥੇ ਜਾਣਾ ਕਿੱਥੇ ਨਹੀਂ।
ਆਹੋ ਹੁਣ ਤੇ ਮੈਨੂੰ ਦੱਸਣਾ ਹੀ ਹੈ, ਪਹਿਲਾਂ ਤੇ ਤੂੰ ਘੋਟੀ ਗਈ ਹੈ ਗੱਲ।
ਭੂਆ ਜੀ ਤੁਹਾਡੀਆਂ ਆਦਤਾਂ ਨਹੀਂ ਜਾਂਦੀਆਂ, ਗੱਲ ਕਿੱਥੇ ਮੈਂ ਕੁੱਟਣ ਡਈ, ਜਦੋਂ ਉਹਨਾਂ ਦਾਤਾ ਮੈਂ ਦਾਤਾ ਗੱਲ ਇੱਕ ਹੀ ਆ।
ਗੁਰਲੀਨ
ਉਹ ਚਲੋ ਛੱਡੋ, ਕੋਈ ਗੱਲ ਨਹੀਂ, ਕੁਝ ਨਹੀਂ ਹੋ ਗਿਆ, ਤੁਸੀਂ ਤਾਂ ਐਵੇਂ ਲੜਨ ਲੱਗ ਪਏ ਹੋ।
ਹਾਂ
ਨਹੀਂ ਪਿੰਦਰ, ਮੈਂ ਉਂਝ ਗੱਲ ਵਿਹਾਰੀ ਕੀਤੀ, ਮੈਂ ਕਿਹਾ ਤਿਆਰ ਸ਼ਿਆਰ ਹੋਈਆਂ ਕਹਿੰਦੀ ਜਾਣਾ ਕਿੱਥੇ ਆ, ਫਿਰ ਗੱਲ ਉੱਥੇ ਹੀ ਆ ਗਈ।
ਆਹੋ ਚਲੋ ਮੰਮੀ,
ਚੱਲ ਭੂਆ ਜੀ ਪਾਓ, ਮੈਂ ਪਾਣੀ ਲਿਆਵਾਂ। ਕਵਲ ਪਤਾ ਨਹੀਂ ਕਿੱਥੇ ਆਰੇ ਲੱਗ ਗਈ।
ਆਪਾਂ ਵੀ ਇਦਾਂ ਹੀ ਕਰ ਛੱਡਣਾ, ਭਾਵੇਂ ਕੋਈ ਬੰਦਾ ਕੰਮ ਵੀ ਡਿਆ ਤੇ ਕੋਈ ਪੁੱਛੇ ਕੀ ਕਰਨ ਦੇ, ਬਸ ਵਿਹਲੇ।
ਆਹ ਚਲੋ ਜੋ ਮੂੰਹ ਜਾ ਕਹਿ ਤਾ ਅੱਜ ਕੱਲ ਹੋਰ ਭੂਆ ਕੋਈ ਏਦਾਂ ਦੀ ਗੱਲ ਨਹੀਂ ਆ,
ਆਹੋ,
ਆਹੋ ਇਹ ਤਾਂ ਗੱਲ ਹੈਗੀ ਆ, ਪਰ ਨਹੀਂ ਇਹ ਕੋਈ ਗੱਲ ਘੁੱਟ ਲੈਂਦੀ ਹੈ, ਕੋਈ ਜ਼ਿਆਦਾ ਸਿਆਣੀ ਲਵ ਤੇਰੇ ਨਾਲ, ਤੂੰ ਗੱਲ ਮੂੰਹ ਆਈ ਕਰ ਦਿੰਦਾ ਵਾ।
ਐਵੇਂ ਨਾ ਤੂੰ ਨਿੱਕੀ ਨਿੱਕੀ ਗੱਲ ਨੂੰ ਬਹਿ ਜਾ ਕਰ ਸੋਚ ਕੇ। ਲੈ ਦੱਸ ਪਿੰਦਰ, ਉਹਨਾਂ ਨੇ ਘੁੱਟ ਕੇ ਕਿੱਥੇ ਜਾਣਾ ਭੂਆ, ਨਾਲੇ ਤੂੰ ਘੁੱਟਣ ਦੇਣੀ ਆ, ਤੂੰ ਤਾਂ ਜ਼ਮੀਨ ਦੇ ਥੱਲਿਓਂ ਕੱਢ ਲੈਣੀ ਆ ਗੱਲ।
ਆਹੋ ਉਹ ਤੇ ਗੱਲ ਫਿਰ ਫਿਰ ਇਹੋ ਗੱਲ ਆ, ਸਚਾਈ ਜਿਹੜੀ ਉਹ ਤੇ ਅੱਗੇ ਆ ਹੀ ਜਾਂਦੀ ਹੈ।
ਕਵਲ ਲੈ ਜਾ ਛੇਤੀ ਪਾਣੀ, ਨਹੀਂ ਤੇ ਭੂਆ ਨੇ ਕਹਿਣਾ ਕੀ ਪਤਾ ਕੀ ਕਰਦੀਆਂ ਫਿਰਦੀਆਂ ਤੇ ਮੈਂ ਸੌ ਪਰਦੇ ਪਾਉਣ ਡਈ ਹਾਂ ਭੂਆ ਤੋਂ। ਤੇ ਤੂੰ ਆਪੇ ਕਿਹਾ ਸੀ ਵੀ ਦੱਸਿਓ ਨਾ, ਵੀ ਅਸੀਂ ਕਿਹਾ ਵੀ ਅਸੀਂ ਕਿਤੇ ਵੀ ਨਹੀਂ ਚੱਲੇ, ਤੇ ਵੀਰ ਤੇਰੇ ਦੇ ਨਾ ਢਿੱਡ 'ਚ ਕੱਖ ਨਹੀਂ ਪਚਦਾ ਹੈਗਾ। ਪਹਿਲਾਂ ਹੀ ਦੱਸਤਾ ਵਾ ਭੂਆ ਅਸੀਂ ਸ਼ਹਿਰ ਚੱਲੇ ਆ, ਬੰਦਾ ਬਹਾਨਾ ਹੀ ਲਾ ਦਿੰਦਾ ਵਾ ਵੀ ਦਵਾਈ ਲੈਣ ਚੱਲੇ ਆ, ਕੋਈ ਠੀਕ ਨਹੀਂ ਆ, ਏਦਾਂ ਹੀ ਕੋਈ ਗੱਲ ਕਰ ਲੋ।
ਵੀਰ ਵੀ ਨਾ ਸੱਚ ਹੀ ਦੱਸ ਦਿੰਦੇ, ਝੂਠ ਬੋਲਣਾ ਵੀਰ ਨੂੰ ਵੀ ਨਹੀਂ ਆਉਂਦਾ ਹੈਗਾ।
ਮੈਨੂੰ ਤੇ ਇਹ ਨੀ ਪਤਾ ਰੋਟੀ ਕਿੱਦਾਂ ਪਚਦੀ ਏ।
ਚਲੋ ਕੋਈ ਗੱਲ ਨੀ, ਮੈਂ ਪਾਣੀ ਦੇਵਾਂ।
ਜਾ ਪਾਣੀ ਦਿਓ, ਮੈਂ ਚਾਹ ਧਰਾਂ। ਕਿਤੇ ਦਸ ਮਿੰਟ ਨਾ ਨਾ ਆਉਂਦੀ ਤੇ ਫੇਰ ਅਸੀਂ ਚੱਲ ਜਾਣਾ ਈ, ਆਪੇ ਮੁੜ ਜਾਂਦੀ। ਵਾਹਵਾ ਨਹੀਂ ਆਉਂਦੀ ਨਾ ਸੌਖੇ ਹਾਂ।
ਕਬੜ ਲਿਆਇਆ ਲੈ ਪਾਣੀ
ਕੋਈ ਨਹੀਂ, ਪਾਣੀ ਤੇ ਹੁਣ ਏਡੀ ਜ਼ਰੂਰੀ ਨਹੀਂ।
ਦੇ ਭੂਆ।
ਨਹੀਂ ਮੈਂ ਨਹੀਂ ਪੀਣਾ ਹੈਗਾ ਪਾਣੀ।
ਪੀ ਲੋ ਵੀਰ ਜੀ, ਪੀਣਾ?
ਨਹੀਂ
ਨਹੀਂ
ਮੰਮੀ ਨੇ ਕਿਤੇ ਠੰਡਾ ਤੇ ਨਹੀਂ ਪੀਣਾ?
ਨਹੀਂ ਨਹੀਂ ਠੰਡਾ ਤੇ ਨਹੀਂ ਪੀਣਾ, ਉਂਝ ਹੀ ਮੇਰਾ ਦਿਲ ਨਹੀਂ ਕਰਦਾ ਹੈਗਾ।
ਵੇਖਿਓ ਕਿਤੇ।
ਤੇ ਲਵ
ਮੈਂ ਤੇ ਭਰਾ ਮੌਸਮ ਠੰਡਾ ਕਰਕੇ ਨਹੀਂ ਮੰਗਾਇਆ, ਜੇ ਆਖੇ ਤੇ ਲੈ ਆਉਂਦੇ ਹੁਣ, ਇਹ ਕਿਹੜਾ ਦੂਰ ਜਾਣਾ, ਹਾਂ ਤੇ ਦੁਕਾਨ ਨਾਲ ਹੀ ਬੂਹੇ ਦੇ।
ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ। ਤੇ ਲਵ ਮੈਂ ਤਾਂ ਹਾਰ ਕੇ ਆਈ ਆ, ਉਦੋਂ ਤੂੰ ਆਖਣ ਡਿਆ ਹੈ ਕਵਲ ਦੇ ਰਿਸ਼ਤੇ ਬਾਰੇ, ਤੇ ਕੀ ਕੋਈ ਗੱਲ ਚਲਾਈ ਹੈ ਕੋਈ ਤੇ ਜਾਂ ਫਿਰ ਲਾ ਲਿਆ ਠਾਕਾ?
ਹਾਂਜੀ
ਮੈਂ ਤਾਂ ਤੁਹਾਡਾ ਫੋਨ ਡਿੱਕਣ ਡਈ ਹਾਂ, ਹਾਰ ਕੇ ਮੈਂ ਅੱਜ ਆਪ ਹੀ ਆ ਗਈ ਆਂ।
ਮੰਮੀ ਜੀ ਇਹੋ ਗੱਲ ਹੀ ਤੀ ਮੈਨੂੰ ਉੱਥੇ ਦੱਸ ਦੇ, ਆਪਾਂ ਫੋਨ ਕਰਕੇ ਪੁੱਛ ਲੈਂਦੇ। ਉਹ ਮੈਂ ਕਿਹਾ ਪਤਾ ਨਹੀਂ ਕਿੱਡੀ ਕੁ ਜ਼ਰੂਰੀ ਸਲਾਹ ਕਰਨੀ ਏ।
ਉਹ ਚੱਲ ਕੋਈ ਨਹੀਂ ਪਿੰਦਰ, ਸਿਆਣੇ ਬੰਦੇ ਨੂੰ ਫਿਕਰ ਹੁੰਦੀ ਆ, ਇਹ ਗੱਲਾਂ ਹੀ ਇਦਾਂ ਦੀਆਂ ਹੁੰਦੀਆਂ ਨੇ। ਤੇ ਬਾਕੀ ਭੂਆ ਜੀ ਤੁਹਾਡੇ ਤੋਂ ਬਗੈਰ ਆਪਾਂ ਇਹ ਕਰ ਸਕਦੇ ਆ? ਤੁਸੀਂ ਕਿੱਦਾਂ ਦੀ ਡੇ ਜੇ ਗੱਲ ਕਰਨ, ਤੁਹਾਨੂੰ ਪਤਾ ਵੀ ਤੁਸੀਂ ਆਉਂਦੇ ਤੁਹਾਡੀ ਸਲਾਹ ਮਸ਼ਵਰਾ ਹੋ ਕੇ ਤੇ ਫੇਰ ਹੀ ਅਗਲਾ ਕਦਮ ਪੁੱਟਿਆ ਜਾਣਾ ਸੀ।
ਤਾਂ ਹੀ ਤੇ ਮੈਂ ਪੁੱਛਣ ਡਈ ਆ ਤੁਹਾਨੂੰ ਵੀ ਫਿਰ ਕਿੱਦਾਂ।
ਉਹਨਾਂ ਨਾਲ ਚੱਲਣ ਡਈ ਆ ਗੱਲਬਾਤ, ਕਹਿੰਦੇ ਆ ਵੀ ਨਵੇਂ ਸਾਲ ਚ ਆਉਣਾ ਵਾ ਮੁੰਡੇ ਨੇ ਤੇ ਫੇਰ ਕਰਾਂਗੇ।
ਅੱਛਾ।
ਫਿਰ ਇਹ ਆ ਵੀ ਲੋਹੜੀ ਦੇ ਲਗਭਗ ਆਪਾਂ ਕਰ ਲਾਂਗੇ, ਤੇ ਜੇ ਬਾਈ ਦਾ ਵੇ ਕੋਈ ਛੁੱਟੀ ਕੈਂਸਲ ਹੋ ਗਈ, ਤੁਹਾਨੂੰ ਪਤਾ ਹੀ ਬਾਹਰ ਦੇ ਜਿੱਦਾਂ ਦੇ ਕੰਮ ਹੁੰਦੇ ਆ, ਤੇ ਫਿਰ ਮਾਹੌਲ ਦੇ ਹਿਸਾਬ ਨਾਲ ਪਿੰਦਰ ਵੇਖ ਲਾਂਗੇ, ਜਿੱਦਾਂ
ਹੂੰ ਆਹੋ ਇਹ ਤਾਂ ਗੱਲ ਹੈਗੀ ਆ।
ਆਹ ਨਹੀਂ ਬਿਲਕੁਲ।
ਸਿਆਣੇ ਬੰਦੇ ਸਲਾਹ ਮਸ਼ਵਰਾ ਕਰਨਗੇ ਉਸ ਹਿਸਾਬ ਨਾਲ ਹੋ ਜਾਊਗਾ।
ਆਹੋ ਚੱਲ ਵੇਖ ਲਿਓ, ਲੈ ਲਿਓ ਸਲਾਹ ਤੇ ਉਦਾਂ ਚੱਲ ਜੇ ਤੇ ਆ ਜੇ ਮੁੰਡਾ ਤੇ ਵਧੀਆ ਹੀ।
ਪਤਾ ਕੀ ਆ, ਉਹ
ਇਹ ਆ ਵੀ ਮਿਲ ਗਿਲ ਕੇ ਪਤਾ ਲੱਗ ਜਾਂਦਾ ਬੰਦੇ ਦਾ।
ਆਹੋ ਚੱਲ ਨਾਲੇ ਹੁਣ ਨਵਾਂ ਸਾਲ ਚੜ੍ਹਨੇ ਵਾਲਾ
ਮੈਂ ਵੀ ਇਹੋ ਚਾਹੁੰਦਾ,
ਆਹੋ, ਤੇ ਦਿਨ ਕਿੰਨੇ ਕੁ ਰਹਿ ਗਏ ਲਾਭ?
ਪਿੰਦਰ।
ਆ ਪੰਜ ਸੱਤ ਦਿਨ ਨੇ ਹੋਰ ਬਸ।
ਪਤਾ ਗੁਰਲੀ ਗੱਲ ਤੇ ਤੁਹਾਡੀ ਠੀਕ ਆ, ਗੁਰਲੀਨ ਤੇ ਆਂਦੀ ਵੀ ਚਲੋ ਕੋਈ ਨਹੀਂ, ਅੱਜ ਕੱਲ ਸਾਰੇ ਇਦਾਂ ਹੀ ਚੱਲਣ ਡਿਆ ਵਾ, ਫੋਟੋਆਂ ਤੇ ਕਰ ਕੁਰ ਦਿੰਦੇ, ਪਰ ਮੈਨੂੰ ਵੀ ਇਹ ਕੰਮ ਥੋੜਾ ਜਿਹਾ ਨਾ ਹੋਰ ਤਰ੍ਹਾਂ ਲੱਗਦਾ ਹੈ।
ਉਹ ਨਹੀਂ ਲੱਭ ਚੱਲਦਾ ਹੀ ਹੁਣ, ਮੰਨ ਲੈ ਜੇ ਨਾ ਆਏਗਾ ਸਾਲ ਛੇ ਮਹੀਨੇ ਫਿਰ ਤੇ ਫੋਟੋ ਤੇ ਲਾ ਹੀ ਲੈਣਾ।
ਤੇ ਜੇ ਆ ਗਿਆ ਤੇ ਫਿਰ ਚਲੋ ਵਧੀਆ ਹੀ ਵਧੀਆ।
ਉਹ ਹੈ
ਆਹੋ ਇਹ ਗੱਲ ਆ ਵੀ ਨਾਲੇ ਹਾਂ ਕੀਤੀ ਫਿਰ ਚੰਗਾ ਨਹੀਂ ਲੱਗਦਾ ਬੰਦਾ। ਚਲੋ ਵੇਖ ਲਿਓ ਜਿੱਦਾਂ ਹੋਏਗਾ।
ਨਹੀਂ ਨਹੀਂ ਭੂਆ, ਬਾਕੀ ਜਿੱਦਾਂ ਵੀ ਗੱਲ ਚੱਲਦੀ ਆ ਨਾ, ਆਪਾਂ ਸਲਾਹ ਕਰਕੇ ਕਿਉਂ ਪਿੰਦਰ ਸਾਰਿਆਂ ਨੇ
ਹੂੰ
ਆਹ ਨਹੀਂ ਨਹੀਂ ਬਿਲਕੁਲ ਬਿਲਕੁਲ।
ਭੈਣ ਭਰਾ ਨੇ ਫੇਰ ਹੀ ਅਗਲਾ ਕਦਮ ਉਸ ਹਿਸਾਬ ਨਾਲ ਪੁੱਟਾਂਗੇ ਜਿੱਦਾਂ ਵੀ ਕਰਨਾ ਵਾ, ਕਿਉਂਕਿ ਸਾਰਾ ਉਮਰ ਭਰ ਦਾ ਕੰਮ ਆ।
ਹੂੰ
ਨਾਲੇ ਨਾ ਉਧਰ ਮਾਮੇ ਹੋਣੀ ਵੀ ਆਏ ਸੀ ਤੇ ਉਹ ਵੀ ਆਂਦੇ ਸੀ ਵੀ ਇਦਾਂ ਹੀ ਗੱਲ ਠੀਕ ਰਹਿਣੀ ਆ।
ਆਹੋ ਨਹੀਂ ਚੱਲ ਵਧੀਆ। ਤੇ ਕਿੱਦਾਂ ਠੀਕ ਸਾਰੇ ਮਾਮੇ ਹੋਣੀ?
ਹਾਂ ਸਾਰੇ ਵਧੀਆ ਨੇ, ਬਹੁਤ ਵਧੀਆ ਆਂਦੇ, ਠੀਕ ਆ। ਫੌਜੀ ਵੀ ਆਇਆ ਛੁੱਟੀ।
ਅੱਛਾ ਚੱਲ ਠੀਕ, ਉਹ ਨਹੀਂ ਆਇਆ ਉਦੋਂ ਦਾ ਇੱਥੇ?
ਹਾਂ ਉਹ ਲੱਗ ਨਹੀਂ ਉਹ ਹਜੇ ਨਹੀਂ ਆਇਆ ਹੈਗਾ, ਤੈਨੂੰ ਪਤਾ ਹੀ ਹੈ ਫਿਰ ਦੂਰ ਦਾ ਜੋ ਕੰਮ ਆ, ਮੇਟ ਡਿਊਟੀ ਉਹਦੀ।
ਆਹੋ ਇਹ ਤੇ ਹੈ।
ਹੂੰ
ਚਲੋ ਫਿਰ ਜਿਹੜਾ ਬੰਦਾ ਆਇਆ ਹੁੰਦਾ ਉਹਨੂੰ ਹੁੰਦਾ ਵੀ ਹੁਣ ਰਿਸ਼ਤੇਦਾਰੀਆਂ ਸਾਰੀਆਂ ਕੱਢ ਕੇ ਫੇਰ ਹੀ ਜਾਵਾਂ।
ਬਿਲਕੁਲ ਬਿਲਕੁਲ, ਨਾਲੇ ਇਹ ਆ ਵੀ ਫਿਰ ਇੱਕ ਇੱਕ ਦਿਨ ਵੀ ਲਾਇਆ ਤਾਂ ਵੀ ਤੈਨੂੰ ਪਤਾ ਹੀ ਆ ਵੀ ਲੰਘ ਹੀ ਜਾਂਦੇ ਆ।
ਆਹੋ ਚਾਰ ਦਿਨ ਲੰਘ ਹੀ ਜਾਂਦੇ ਆ। ਏਦਾਂ ਕਰੀਆਂ ਤੂੰ ਗੇੜਾ ਮਾਰ ਰਹੀ ਨਾ ਆਇਆ ਜਾਏਗਾ ਤੇ।
ਸੋਲਾ ਭੂਆ,
ਆਹੋ ਇਹ ਤੇ ਗੱਲ ਆਹੋ ਇਹ ਤੇ ਗੱਲ ਹੈ ਹੀ ਹੈ।
ਆਹੋ ਨਹੀਂ ਚੱਲ
ਮੇਰਾ ਮੇਰਾ ਤਾਂ ਇਰਾਦਾ ਇਹਨੂੰ ਨਾਲ ਲੈ ਜਾ ਭੂਆ, ਦੋਵੇਂ
ਤੇ ਕੋਈ ਨਹੀਂ
ਲੈ ਜੀ
ਇਕੱਠੇ ਨਾ ਮਾਰੀਏ।
ਮੈਂ ਤਿਆਰ ਹਾਂ, ਜਦੋਂ ਕਹੇਗਾ ਅਸੀਂ ਹਾਜ਼ਰ ਆ ਭਰਾਵਾ।
ਚੱਲ ਜਿਓ, ਕੋਈ ਨਹੀਂ, ਉਹ ਤੇ ਅੱਗੇ ਤਿਆਰ ਹੈ।
ਏਦਾਂ ਹੀ ਏਦਾਂ ਹੀ ਆਇਆ ਮੇਰਾ ਮੁੜ ਕੇ ਮੈਂ ਕੀਤਾ ਨਾ ਫੋਨ ਤੇ ਪਿੰਦਰ ਚੱਲੀਏ, ਤੇ ਇਹਨੇ ਕਹਿਣਾ ਮੰਮੀ ਨੂੰ ਪੁੱਛ ਕੇ ਸ਼ਾਮਾਂ ਨੂੰ ਕਰਦਾ ਫੋਨ।
ਹੂੰ ਆਹੋ ਗੱਲ ਠੀਕ ਹੈ, ਫਿਰ ਮੰਮੀ ਦੇ ਸਿਰ ਤੇ ਗੱਲ ਆ ਜਾਣੀ ਹੈ।
ਉਹ ਨਹੀਂ ਨਹੀਂ ਹੁਣ ਮੈਂ ਵਿਹਲਾ ਹੀ ਦਸ ਦਿਨ ਵਿਹਲਾ ਮੈਂ ਖਾਦਾ ਖੁਦਾ ਪਹਾੜੀਆਂ ਨੇ, ਹੁਣ ਕੋਈ ਟੈਨਸ਼ਨ ਨਹੀਂ ਹੋਏਗੀ ਭਰਾਵਾ।
ਚੱਲ ਕੋਈ ਨਹੀਂ, ਬਣਾ ਲੈਂਦੇ ਪ੍ਰੋਗਰਾਮ ਫਿਰ ਕਦੇ।
ਚੱਲ ਹਾਂ, ਸਬਜ਼ੀ ਵੀ ਬਣ ਗਈ ਤੇ ਚੌਲ ਵੀ ਬਣ ਗਏ। ਆਉਣ ਤੋਂ ਪਹਿਲਾਂ ਪਹਿਲਾਂ ਸਗੋਂ ਕੰਮ ਹੋ ਗਏ ਦੋਵੇਂ, ਨਹੀਂ ਤੇ ਮੈਨੂੰ ਚੁੱਲ੍ਹੇ ਤੇ ਸੜਨਾ ਪੈਣਾ ਸੀ। ਹੁਣ ਪਿੰਦਰ ਨੂੰ ਫੋਨ ਕਰਕੇ ਕਹਿ ਦਾਂਗੇ ਕਿ ਜਦੋਂ ਕੁ ਤੁਸੀਂ ਤੁਰੋਗੇ ਨਾ ਮੈਨੂੰ ਦੱਸ ਦਿਓ, ਉਦੋਂ ਉੱਥੇ ਧੂਣੀ ਦਿਖਾ ਛੱਡਾਂਗੇ। ਨਹੀਂ ਤੇ ਜੇ ਆ ਗਏ ਨਾ ਵੇਖ ਲੈਣਾ ਵੀ ਮੈਂ ਗੈਸ ਤੇ ਕੰਮ ਕੀਤਾ ਵਾ ਤੇ ਬੁੜਬੁੜ ਹੀ ਕਰਦੇ ਰਹਿਣਾ ਵਾ, ਨਾ ਆਪ ਰੋਟੀ ਖਾਣੀ ਚੱਜ ਸਵਾਦ ਨਾਲ, ਨਾ ਮੈਨੂੰ ਖਾਣ ਹੀ ਨਹੀਂ ਦੇਣੀ, ਪਚਣ ਹੀ ਨਹੀਂ ਦੇਣੀ ਪਹਿਲੀ ਗੱਲ ਤੇ। ਚੱਲ ਮਾੜਾ ਜਿਹਾ ਗੜਕਾ ਹੁੰਦਾ ਤੇ ਫਿਰ ਕਰਦੀ ਬੰਦ ਇਹਨੂੰ।
ਲੈ ਲਵ ਆਹ ਵਧੀਆ ਕੀਤਾ ਈ, ਆ ਮਿੱਟੀ ਮੁੱਟੀ ਪਹਾੜੀ ਹੁਣ ਚੱਲ ਥਾਂ ਵਧੀਆ ਲੱਗਦਾ।
ਉਹ ਪਿੰਦਰ ਇਹਦਾ ਪਤਾ ਕੀ, ਉਹ ਇੱਕ ਤੇ ਗਰਮੀਆਂ 'ਚ ਜਦੋਂ ਮੀਂਹ ਕਣੀ ਪੈਂਦਾ ਸੀ ਨਾ ਤੇ ਡੰਗਰਾਂ ਨੂੰ ਬੰਨਣ ਖੋਲਣ ਦਾ ਖੋਬੇ ਦਾ ਬੜੀ ਦਿੱਕਤ ਸੀ।
ਹੂੰ ਆਹੋ ਪਾਣੀ ਵੀ ਨਹੀਂ ਨਾ ਬਾਹਰ ਜਾਂਦਾ ਹੁੰਦਾ।
ਹਾਂ ਤੇ ਦੂਜਾ ਇਹ ਆ ਵੀ ਹੁਣ ਧੁੱਪ 'ਚ ਐ ਡੰਗਰ ਮਾਰਨਾ ਬੰਨੀ ਦੇ ਆ ਕਿੱਲੇ ਕੱਢੇ ਆ, ਤੇ ਇਹ ਆ ਵੀ ਡੰਗਰ ਵੀ ਮਾਰਨਾ ਸੁੱਕਣਾ ਰਹਿੰਦੇ ਆ।
ਹੂੰ ਹਜੇ ਨਾ ਪੱਧਰੀ ਹੋਣ ਵਾਲੀ ਹੈ ਨਾ ਮਿੱਟੀ ਥੋੜੀ ਜੀ।
ਉਹ ਮੇਰਾ ਇਰਾਦਾ ਇਹ ਵੀ ਇੱਕ ਵਾਰੀ ਬਹਿ ਜੇਗੀ ਨਾ ਤੇ ਜੇ ਮਸਾ ਹੋਰ ਸਟਾਉਣੀ ਪਈ ਤਾਂ ਹੋਰ ਸਟਾ ਲਾਂਗੇ, ਤੇ ਫਿਰ ਜੇ ਕੱਢਣੀ ਪਊ ਤੇ ਕੱਢ ਲਾਂਗੇ, ਤਦ ਕਰੇ ਬਹਿਣੀ ਹੈ ਨਾ ਮਿੱਟੀ।
ਹੂੰ ਹੂੰ ਆਹੋ ਗਾਈ ਸੂਈ ਲੱਗਦਾ।
ਹਾਂ ਹੋ ਗਏ ਨੇ ਥੋੜੇ ਦਿਨ ਸੂਈ ਨੂੰ
ਕੀ ਦਿੱਤਾ?
ਬੱਚੀ।
ਚੱਲ ਵਧੀਆ ਫਿਰ ਤੇ, ਚੱਲ ਦੁੱਧ ਆਇਆ ਘਰ।
ਉਹ ਯਾਰ ਦੁੱਧ ਤੋਂ ਬਗੈਰ ਵੀ ਕਿੱਥੇ ਸਰਦਾ, ਤੈਨੂੰ ਪਤਾ ਵੀ ਦੁੱਧ ਦੁੱਧ ਸਿਆਲ ਚੱਲਦਾ ਰਹੇ ਤੇ ਖਰਚਾ ਪਾਣੀ ਚੱਲਦਾ ਰਹਿੰਦਾ।
ਸਹੀ ਗੱਲ ਈ, ਮੁੱਲ ਵੀ ਨਹੀਂ ਲਿਆ ਜਾਂਦਾ। ਇੱਕ ਆ ਜਿਹੜਾ ਗੇਟ ਲਵਾਤਾ ਇਹ ਵੀ ਵਧੀਆ, ਹੁਣ ਸਾਰਾ ਕਵਰ ਹੋ ਗਿਆ।
ਗੇਟ ਪਿੰਦਰ ਪਤਾ ਹੋਰ ਤਾਂ ਕੋਈ ਪਰੇਸ਼ਾਨੀ ਨਹੀਂ, ਗੇਟ ਤੇ ਆ ਬਾਉਂਡਰੀ ਜੀ ਕਰਨ ਦਾ ਇਹ ਮਤਲਬ ਹੋਇਆ ਉਦੋਂ ਕੁੱਤੇ ਕੱਤੇ ਰਾਤ ਵੀਹ ਗੱਲਾਂ ਬਾਤਾਂ ਨੇ, ਜਿੱਦਾਂ ਡੰਗਰ ਡੁੰਗਰ ਸੋਏ ਆ ਮੁਸ਼ਕਲ ਹੋ ਜਾਂਦਾ, ਤੇ ਤਦ ਭਰਾ ਇਹ ਕੌੜਾ ਘੋਟੀ ਕਰਨਾ ਪਿਆ ਇੱਕ ਹਿਸਾਬ ਦਾ।
ਹੂੰ ਆਹ ਨਹੀਂ ਨਹੀਂ ਸਹੀ ਗੱਲ ਆ। ਹੂੰ
ਤੇ
ਨਹੀਂ ਚੱਲ ਕੋਈ ਗੱਲ ਨਹੀਂ,
ਨਾ ਨਾ ਕਰਦਿਆਂ ਵੀ ਕਿੰਨਾ ਹੀ ਖਰਚਾ ਲੱਗ ਗਿਆ, ਵੇਖਣ ਨੂੰ ਤੇ ਕਿਸੇ ਨੇ ਕਹਿਣਾ ਵੀ ਆ ਗੇਟ ਤੇ ਕੰਧ ਹੀ ਆ।
ਇੱਕ ਵਾਰੀ ਕੰਮ ਸ਼ੋਅ ਲਾਓ ਸਹੀ।
ਹਾਂ
ਮਿਸਤਰੀ ਨੂੰ ਕਹਿੰਦੇ ਘਰ ਵਾੜ ਲਓ, ਮੁੜ ਕੇ ਕੰਮ ਨਿਕਲਦਾ ਹੀ ਆਉਂਦਾ।
ਬਸ ਇਦਾਂ ਹੀ ਆ, ਤੈਨੂੰ ਪਤਾ। ਇਹ
ਚੱਲ ਕੋਈ ਵੀ ਕੰਮ ਕਰੀਏ ਵਧੀਆ ਲੱਗਦਾ, ਸੁੱਖ ਹੁੰਦਾ ਹੀ ਕਿਸੇ ਵੀ ਚੀਜ਼ ਦਾ।
ਇਹ ਫਿਕਰ ਦੇਖੋ ਜੀ, ਕੋਈ ਵੀ ਕੰਮ ਹੁੰਦਾ ਤੇ ਔਖੇ ਹੋਇਆ ਹੀ ਆ ਤੇ ਪਰ ਸੁੱਖ ਵੀ ਹੁੰਦਾ ਉਹਦਾ ਚੀਜ਼ ਦਾ।
ਬਿਲਕੁਲ।
ਇਹਨਾਂ ਦੀ ਲਾਉਣੀ ਹੈ ਨਾ ਕਲਾਸ, ਕਿੱਡੀਆਂ ਮੈਡਮਾਂ ਬਣੀ ਫਿਰਨ ਡਈਆਂ ਨੇ। ਮੈਂ ਆਖਣ ਡਈ ਹਾਂ ਵੀ ਸਾਡੇ ਵਾਲੀ ਨੂੰ ਕਿੱਥੋਂ ਖੰਭ ਲੱਗ ਗਏ ਨੇ, ਇਹਨਾਂ ਵੱਲ ਵੇਖ ਕੇ ਲੱਗੇ ਨੇ ਉਹਨੂੰ। ਨਹੀਂ ਗੁਰਲੀਨ ਤੇ ਕਵਲ, ਇੱਧਰ ਆ ਹਾਂ।